ਜਿਵੇਂ ਘੁਣ ਲੱਕੜ ਨੂੰ ਖਾ ਜਾਂਦਾ, ਜੰਗ ਲੋਹੇ ਨੂੰ ਖਾ ਜਾਂਦੀ ਆ, ਉਵੇਂ ਜਾਤ ਪਾਤ ਸਮਾਜ ਨੂੰ ਖਾ ਜਾਂਦੀ ਆ। ਜਾਤ ਪਾਤ ਸਦੀਆਂ ਤੋਂ ਭਾਰਤੀ ਸਮਾਜ ਨੂੰ ਅੰਦਰੋਂ ਅੰਦਰੀ ਘੁਣ ਵਾਂਗ ਖਾ ਰਹੀ ਹੈ। ਬੱਚੇ ਦੇ ਜਨਮ ਲੈਣ ਸਮੇਂ ਹੀ ਉਸ ਉੱਤੇ ਜਾਤ ਦਾ ਧੱਬਾ ਲਗਾ ਦਿੱਤਾ ਜਾਂਦਾ, ਲੋਕਾਂ ਨੂੰ ਜਨਮ ਦੇ ਆਧਾਰ 'ਤੇ ਵੰਡ ਦਿੱਤਾ ਜਾਂਦਾ। ਇਹ ਇੱਕ ਘਟੀਆ ਕਿਸਮ ਦਾ ਢਾਂਚਾ ਜੋ ਇਨਸਾਨ ਨੂੰ ਇਨਸਾਨ ਨਾਲੋਂ ਤੋੜ ਕੇ ਰੱਖ ਦਿੰਦਾ ਤੇ ਉਹਨਾਂ ਨੂੰ ਅਜਿਹੇ ਦਰਜਿਆਂ ਵਿੱਚ ਵੰਡ ਦਿੰਦਾ ਕਿ ਇਨਸਾਨ ਇੱਕ ਦੂਜੇ ਨੂੰ ਨਫ਼ਰਤ ਭਰੀ ਨਿਗਾਹ ਨਾਲ ਦੇਖਣ ਲੱਗ ਜਾਂਦੇ ਨੇ। ਜਾਤ ਪਾਤ ਦਾ ਇਹ ਇੱਕ ਜ਼ਹਿਰੀਲਾ ਸੱਪ ਜੋ ਭਾਰਤ 'ਤੇ ਕੁੰਡਲ ਮਾਰ ਕੇ ਬੈਠ ਗਿਆ। ਇਹ ਸਾਡੇ ਸਮਾਜ ਦੀਆਂ ਜੜ੍ਹਾਂ ਵਿੱਚ ਇੰਨਾ ਡੂੰਘਾ ਉਤਰ ਗਿਆ ਕਿ ਅੱਜ ਵੀ ਇਸ ਦੀਆਂ ਫੁੰਕਾਰਾਂ ਸੁਣਾਈ ਦਿੰਦੀਆਂ ਨੇ। ਪੁਰਾਣੇ ਸਮੇਂ ਦੀ ਗੱਲ ਹੈ ਜਦੋਂ ਵੈਦਿਕ ਕਾਲ ਵਿੱਚ ਸਮਾਜ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਬ੍ਰਾਹਮਣ ਜੋ ਪੁਜਾਰੀ ਅਤੇ ਵਿਦਵਾਨ ਮੰਨੇ ਜਾਂਦੇ ਸੀ, ਉਹ ਸਭ ਤੋਂ ਉੱਪਰ ਬੈਠ ਗਏ। ਉਹਨਾਂ ਤੋਂ ਨੀਚੇ ਕਸ਼ੱਤਰੀ ਜੋ ਰਾਜੇ ਮਹਾਰਾਜੇ ਬਣੇ ਤੇ ਉਹਨਾਂ ਤੋਂ ਥੱਲੇ ਵੈਸ਼ ਜੋ ਵਪਾਰੀ ਅਤੇ ਕਿਸਾਨ ਸਨ, ਅਤੇ ਸਭ ਤੋਂ ਹੇਠਾਂ ਸਨ ਸ਼ੂਦਰ, ਜਿਨ੍ਹਾਂ ਨੂੰ ਮਜ਼ਦੂਰ ਅਤੇ ਨੌਕਰ ਬਣਾਇਆ ਗਿਆ, ਜੋ ਉੱਪਰਲੇ ਤਿੰਨਾਂ ਵਰਗਾਂ ਦੀ ਸੇਵਾ ਕਰਦੇ। ਸ਼ੁਰੂ ਵਿੱਚ ਇਹ ਵੰਡ ਕੰਮ ਦੇ ਹਿਸਾਬ ਨਾਲ ਸੀ, ਪਰ ਫਿਰ ਹੌਲੀ-ਹੌਲੀ ਇਹ ਜਨਮ 'ਤੇ ਆਧਾਰਿਤ ਹੋ ਗਈ ਤੇ ਇੱਕ ਸਮਾਂ ਆਇਆ ਜਦੋਂ ਇਹ ਚਾਰੇ ਹਿੱਸੇ ਇੱਕ ਦੂਜੇ ਤੋਂ ਇੰਨੇ ਦੂਰ ਹੋ ਗਏ ਕਿ ਉੱਪਰਲੇ ਤਿੰਨੋਂ ਵਰਗ ਸ਼ੂਦਰਾਂ ਲਈ ਸ਼ਰਾਪ ਬਣ ਗਏ। ਇਹ ਸਭ ਕੁਝ ਬ੍ਰਾਹਮਣਾਂ ਅਤੇ ਕਸ਼ੱਤਰੀਆਂ ਦੀ ਚਲਾਕੀ ਨਾਲ ਸੀ। ਉਹਨਾਂ ਨੇ ਮਿਲ ਕੇ ਇੱਕ ਅਜਿਹਾ ਢਾਂਚਾ ਖੜ੍ਹਾ ਕਰ ਦਿੱਤਾ ਜਿੱਥੇ ਬ੍ਰਾਹਮਣ ਸਭ ਤੋਂ ਉੱਪਰ ਬੈਠ ਗਏ ਤੇ ਆਪਣੇ ਆਪ ਨੂੰ ਰੱਬ ਦੱਸਣ ਲੱਗ ਪਏ। ਕਸ਼ੱਤਰੀਆਂ ਨੂੰ ਰਾਜ ਸੱਤਾ ਦੀ ਤਾਕਤ ਮਿਲੀ, ਪਰ ਉਹ ਵੀ ਬ੍ਰਾਹਮਣਾਂ ਦੇ ਹੱਥ ਦੀ ਕਠਪੁਤਲੀ ਬਣ ਕੇ ਰਹਿ ਗਏ। ਇੱਥੋਂ ਫੁੱਟ ਪਾਓ ਅਤੇ ਰਾਜ ਕਰੋ ਦੀ ਨੀਤੀ ਦੀ ਸ਼ੁਰੂਆਤ ਹੋਈ, ਜਿਸ ਨੂੰ ਚਾਣਕਿਆ ਨੇ ਆਪਣੀ ਅਰਥ ਸ਼ਾਸਤਰ ਵਿੱਚ ਲਿਖਿਆ ਹੈ। ਇਸ ਨੀਤੀ ਨੇ ਜਾਤ ਪਾਤ ਨੂੰ ਹੋਰ ਵੀ ਮਜ਼ਬੂਤ ਕੀਤਾ ਅਤੇ ਬਾਅਦ ਵਿੱਚ ਬ੍ਰਿਟਿਸ਼ ਰਾਜ ਨੇ ਵੀ ਇਸੇ ਤਰੀਕੇ ਨਾਲ ਭਾਰਤ 'ਤੇ ਹਕੂਮਤ ਕੀਤੀ। ਹੁਣ ਸੋਚੋ, ਜੇ ਤੁਸੀਂ ਸ਼ੂਦਰਾਂ ਦੇ ਘਰ ਜਨਮ ਲੈਂਦੇ ਤਾਂ ਤੁਹਾਡੀ ਜ਼ਿੰਦਗੀ ਕਿਹੋ ਜਿਹੀ ਹੁੰਦੀ? ਜਨਮ ਦੇ ਸਮੇਂ ਹੀ ਤੁਹਾਡਾ ਭਵਿੱਖ ਤੈਅ ਹੋ ਜਾਂਦਾ ਸੀ। ਸਾਰੀ ਉਮਰ ਨਾ ਕੋਈ ਨੌਕਰੀ, ਨਾ ਕੋਈ ਪੜ੍ਹਾਈ, ਨਾ ਕੋਈ ਗਿਆਨ, ਨਾ ਕੋਈ ਕਿਸੇ ਮੰਦਰ ਜਾਣ ਦੀ ਇਜਾਜ਼ਤ ਹੁੰਦੀ। ਤੁਹਾਨੂੰ ਗੰਦਾ ਸਮਝਿਆ ਜਾਂਦਾ, ਤੁਹਾਡਾ ਪਰਛਾਵਾਂ ਵੀ ਅਪਵਿੱਤਰ ਮੰਨਿਆ ਜਾਂਦਾ। ਤੁਹਾਨੂੰ ਝਾੜੂ ਚੁੱਕ ਕੇ ਆਪਣੇ ਪੈਰਾਂ ਦੇ ਨਿਸ਼ਾਨ ਵੀ ਮਿਟਾਉਣੇ ਪੈਂਦੇ, ਗਲੇ ਵਿੱਚ ਕੁੱਜਾ ਲਟਕਾਉਣਾ ਪੈਂਦਾ ਤਾਂ ਜੋ ਧਰਤੀ 'ਤੇ ਤੁਹਾਡਾ ਥੁੱਕ ਨਾ ਡਿੱਗ ਸਕੇ। ਕੀ ਤੁਸੀਂ ਕਲਪਨਾ ਕਰ ਸਕਦੇ ਹੋ ਇਸ ਅਨਿਆਏ ਦੀ?
ਸ਼ੂਦਰਾਂ ਦੀ ਜ਼ਿੰਦਗੀ ਇੱਕ ਜਿੰਦਾ ਨਰਕ ਬਣ ਗਈ ਅਤੇ ਉੱਪਰਲੀਆਂ ਜਾਤੀਆਂ ਨੇ ਸਦੀਆਂ ਤੱਕ ਉਹਨਾਂ ਦਾ ਖੂਨ ਚੂਸਿਆ। ਪਰ ਹਰ ਹਨੇਰੇ ਦੇ ਬਾਅਦ ਸਵੇਰ ਜ਼ਰੂਰ ਹੁੰਦੀ ਹੈ। 15ਵੀਂ ਸਦੀ ਵਿੱਚ ਇੱਕ ਦੀਵਾ ਜਗਿਆ, ਗੁਰੂ ਰਵਿਦਾਸ ਜੀ। ਉਹ ਖੁਦ ਇੱਕ ਛੋਟੀ ਜਾਤੀ ਵਿੱਚ ਜਨਮੇ, ਪਰ ਉਹਨਾਂ ਦੀ ਰੂਹ ਇੰਨੀ ਉੱਚੀ ਸੀ ਕਿ ਜਾਤ ਪਾਤ ਦੀਆਂ ਬੇੜੀਆਂ ਉਹਨਾਂ ਨੂੰ ਰੋਕ ਨਾ ਸਕੀਆਂ। ਉਹਨਾਂ ਨੇ ਇਸ ਢਾਂਚੇ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਸਾਰੇ ਲੋਕ ਇੱਕ ਪਰਮਾਤਮਾ ਦੀ ਸੰਤਾਨ ਹਨ, ਉਹਨਾਂ ਨੇ ਗਰਜ ਕੇ ਕਿਹਾ। ਜੇ ਤੁਸੀਂ ਬ੍ਰਾਹਮਣ ਹੋ ਤਾਂ ਤੁਸੀਂ ਕਿਸੇ ਖਾਸ ਤਰੀਕੇ ਨਾਲ ਕਿਉਂ ਨਹੀਂ ਜਨਮੇ? ਸਭ ਦਾ ਜਨਮ ਇੱਕੋ ਜਿਹਾ ਹੀ ਹੈ। ਇਹ ਸ਼ਬਦ ਨਹੀਂ ਬਲਕਿ ਇੱਕ ਤੂਫਾਨ ਸੀ ਜਿਸ ਨੇ ਜਾਤ ਪਾਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਸ ਤੂਫਾਨ ਨੂੰ ਹੋਰ ਤਾਕਤ ਦਿੱਤੀ ਸਿੱਖ ਗੁਰੂਆਂ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਸ ਸੰਸਾਰ ਵਿੱਚ ਕਦਮ ਰੱਖਿਆ ਤਾਂ ਉਹਨਾਂ ਨੇ ਜਾਤ ਪਾਤ ਦੇ ਇਸ ਕਾਲੇ ਸੱਪ ਨੂੰ ਸਿਰੇ ਤੋਂ ਨਕਾਰ ਦਿੱਤਾ। ਦੱਬੇ ਕੁਚਲੇ ਲੋਕਾਂ ਨਾਲ ਖੜ੍ਹੇ ਹੋ ਗਏ। ਉਹਨਾਂ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ, ਇੱਕ ਅਜਿਹੀ ਜਗ੍ਹਾ ਜਿੱਥੇ ਸਾਰੀਆਂ ਜਾਤਾਂ ਦੇ ਲੋਕ ਤੇ ਸ਼ੂਦਰ ਵੀ ਇਕੱਠੇ ਬੈਠਦੇ, ਇੱਕੋ ਥਾਲੀ ਵਿੱਚ ਖਾਣਾ ਖਾ ਸਕਦੇ ਸੀ। ਇਹ ਕੋਈ ਸਧਾਰਨ ਗੱਲ ਨਹੀਂ ਸੀ, ਉਹ ਵੀ ਉਸ ਸਮੇਂ। ਇਹ ਜਾਤ ਪਾਤ ਦੇ ਮੂੰਹ ਤੇ ਇੱਕ ਕਰਾਰਾ ਤਮਾਚਾ ਸੀ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ 1699 ਵਿੱਚ ਜਦੋਂ ਉਹਨਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਤਾਂ ਜਾਤ ਪਾਤ ਦੀਆਂ ਸਾਰੀਆਂ ਦੀਵਾਰਾਂ ਨੂੰ ਢਾਹ ਕੇ ਰੱਖ ਦਿੱਤਾ। ਪੰਜ ਪਿਆਰੇ ਹਰ ਜਾਤੀ ਤੋਂ ਚੁਣੇ ਗਏ, ਇੱਕੋ ਅੰਮ੍ਰਿਤ ਛਕ ਕੇ ਸਿੰਘ ਬਣ ਗਏ। ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ ਇਹਨਾਂ ਸ਼ੂਦਰਾਂ ਲੋਕਾਂ ਨੇ। ਇਹ ਸੀ ਇੱਕ ਅਸਲ ਕ੍ਰਾਂਤੀ। ਉਹਨਾਂ ਨੇ ਦਿਖਾ ਦਿੱਤਾ ਕਿ ਜਨਮ ਨਹੀਂ, ਕਰਮ ਅਤੇ ਹਿੰਮਤ ਤੋਂ ਇਨਸਾਨ ਦਾ ਦਰਜਾ ਤੈਅ ਹੁੰਦਾ। ਗੁਰੂ ਰਵਿਦਾਸ ਜੀ ਅਤੇ ਸਿੱਖ ਗੁਰੂਆਂ ਦੀ ਇਹ ਲੜਾਈ ਕੋਈ ਛੋਟੀ ਜਿੱਤ ਨਹੀਂ ਸੀ। ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਜਾਤ ਪਾਤ ਭਾਵੇਂ ਕਿੰਨਾ ਵੀ ਮਜ਼ਬੂਤ ਕਿਉਂ ਨਾ ਹੋਵੇ, ਇਸ ਨੂੰ ਹਰ ਹੀਲੇ ਹਿੰਮਤ ਤੇ ਜਿਗਰ ਨਾਲ ਤੋੜਿਆ ਜਾ ਸਕਦਾ। ਪਰ ਸਵਾਲ ਇਹ ਆ ਕਿ ਅੱਜ ਅਸੀਂ ਇਸ ਜ਼ਹਿਰ ਤੋਂ ਪੂਰੀ ਤਰ੍ਹਾਂ ਮੁਕਤ ਹੋ ਗਏ ਹਾਂ? ਨਹੀਂ। ਅੱਜ ਵੀ ਭਾਰਤ ਦੇ ਹਿੱਸਿਆਂ ਵਿੱਚ ਜਾਤ ਪਾਤ ਦੀਆਂ ਫੁੰਕਾਰਾਂ ਸੁਣਾਈ ਦਿੰਦੀਆਂ ਨੇ। ਸਿੱਖ ਧਰਮ ਵਿੱਚ ਵੀ ਜਾਤ ਪਾਤ ਦਾ ਬੋਲਬਾਲਾ ਅਜੇ ਵੀ ਕਾਇਮ ਹੈ, ਪਰ ਗੁਰੂ ਰਵਿਦਾਸ ਜੀ ਅਤੇ ਸਿੱਖ ਗੁਰੂਆਂ ਦੀਆਂ ਸਿੱਖਿਆਵਾਂ ਸਾਨੂੰ ਰਾਹ ਵਿਖਾਉਂਦੀਆਂ ਨੇ। ਉਹ ਸਾਨੂੰ ਦੱਸਦੇ ਨੇ ਕਿ ਹਿੰਮਤ ਨਾ ਹਾਰੋ, ਲੜਦੇ ਰਹੋ। ਇੱਕ ਦਿਨ ਅਸੀਂ ਇੱਕ ਅਜਿਹਾ ਸਮਾਜ ਸਿਰਜ ਲਵਾਂਗੇ ਜਿੱਥੇ ਜਾਤੀ ਨਹੀਂ, ਸਿਰਫ ਇਨਸਾਨੀਅਤ ਦੀ ਕਦਰ ਹੋਵੇਗੀ।